ਹੈਲੋ, ਉਹ ਮੈਂ ਹੁਣ ਮਰਨ ਲੱਗਿਆ, ਤੂੰ ਮੇਰੇ ਨਾਲ 50 ਲੱਖ ਦੀ ਠੱਗੀ ਮਾਰੀ ਤੇ ਨਾ ਤੈਨੂੰ ਪਤਾ ਲੱਗ ਜੂਗਾ। ਮੈਂ ਤੈਨੂੰ ਫੋਨ ਕਰੇ ਵੀ ਮੇਰੇ ਮੁੰਡੇ ਦਾ ਦੱਸ ਵੀ ਕਿੱਥੇ ਐ, ਤੂੰ ਨਾ ਉਹਦੇ ਫੋਨ ਉਹਦੇ ਲੱਗਦਾ ਹੈ, ਨਾ ਮੇਰੇ ਨੂੰ ਲਾਉਂਦਾ ਉਹ ਫੋਨ। ਮੈਨੂੰ ਨਹੀਂ ਕੀ ਪਤਾ ਵੀ ਕਿੱਧਰ ਭੇਜਿਆ ਤੂੰ, ਮਾਰਿਆ ਖਪਾਇਆ ਕਿੱਥੇ।
ਉਹ ਛੱਡ ਤਾ ਯਾਰ, ਕਿਉਂ ਐਵੇਂ ਕੰਮ ਕਰੀ ਜਾਂਦਾ?
ਨਹੀਂ ਯਾਰ ਬਾਈ, ਤੂੰ ਮੇਰੀ ਵੀਡੀਓ ਬਣਾ, ਮੈਂ ਤਾਂ ਮਰੂੰਗਾ। ਇੰਨੇ ਇੰਨਾ ਠੱਗੀਆਂ, ਧੋਖਾ ਧੜੀ।
ਉਹ ਯਾਰ ਆਪਾਂ ਕੋਈ ਗੱਲ ਨਹੀਂ, ਆਪਾਂ ਹੱਲ।
ਮੈਂ ਵਾਹਣ ਵੇਚਿਆ,
ਤੂੰ ਮੈਨੂੰ ਪਤਾ ਤੂੰ 2 ਕਿੱਲੇ ਵੇਚਿਆ।
ਮੈਂ ਘਰੋਂ ਬੇਘਰ ਹੋਇਆ ਪਿਆ ਅੱਜ।
ਤੂੰ ਫਿਰ ਮਰ ਕੇ ਕੀ ਹੋ ਜੂ?
ਮਰ ਕੇ ਉਹਨੂੰ ਫਸਾਉਣਾ ਮੈਂ ਤਾਂ।
ਉਹ ਯਾਰ ਉਹੀ ਗੱਲ।
ਤੂੰ ਵੀਡੀਓ ਬਣਾ, ਮੈਂ ਤਾਂ ਉਹ ਕਰਦਾ ਕੁਛ ਨਹੀਂ ਹੁੰਦਾ। ਆਹ ਫੋਨ ਪਿਆ ਕੋਈ ਚੱਕ ਲੂ, ਕਿਸੇ ਗਰੀਬ ਦੇ ਕੰਮ ਆਜੂ।
ਉਹ ਤਾਂ ਮੇਰੀ ਗੱਲ ਸੁਣ, ਫੋਨ ਤਾਂ ਕਿਸੇ ਦੇ ਕੰਮ ਨੀ, ਜਦੋਂ ਤੂੰ ਮਰ ਗਿਆ ਨਾ। ਉਰੇ ਆ, ਉਰੇ ਆ ਤੂੰ।
ਉਹ ਪੈਸੇ ਵੀ ਰੱਖਣੇ ਕੱਢ ਕੇ। ਉਹ ਤੂੰ
ਉਹ
ਤੂੰ ਛੱਡ
ਗੱਲ ਸੁਣ
ਕਿਉਂ ਯਾਰ ਤਾਊ ਯਾਰ, ਉਹ ਮਰੀ ਜਾਂਦਾ, ਦੱਸ
ਮੈਂ
ਉਹ ਬਾਈ ਮੈਨੂੰ ਤੂੰ
ਯਾਰ।
ਤੂੰ ਬਾਹਰ ਤਾਂ ਆਇਆ, ਉਹ ਮਰ ਕੇ ਹੱਲ ਹੋ ਜੂ ਤਾਂ ਪਹਿਲਾਂ ਮੈਨੂੰ ਐਂ ਦੱਸ।
ਉਹ ਤੈਨੂੰ ਪਤਾ ਹੀ ਨਹੀਂ ਮੇਰੀ ਗੱਲ ਦਾ। ਮਰ ਕੇ ਆਪੇ ਉਹਨੂੰ ਉਹਨੂੰ ਤਾਂ ਜੇਲ੍ਹ ਕੀੜੇ ਖਾਣਗੇ।
ਜਿਹਦਾ ਮਰ ਕੇ ਤੇਰਾ ਮੁੰਡਾ ਸਹਿ ਜੂ, ਤੇ ਉਹਨੂੰ ਤਾਂ ਕੁਛ ਹੋ ਜੇ, ਤੇਰਾ ਮਰ ਕੇ ਜੇ ਹੱਲ ਹੋ ਜੂ ਦੱਸ ਦੇ, ਤੂੰ ਆਪਦੇ ਮੁੰਡੇ ਦੀ ਭਾਲ ਕਰ ਲੈ।
ਹੁਣ ਮੈਂ ਕਾਹਦੇ ਕਰਾਂ ਕਾਹਦੇ ਨਾ?
ਫੇਰ ਤੂੰ ਉਹਦਾ ਕਰ ਦੇ ਏਜੰਟ ਦਾ।
ਮੈਂ ਜਾਣ ਜੋਗਾ ਤਾਂ ਮੇਰੇ ਕੋਲ ਬਠਿੰਡੇ ਪੈਸੇ ਨਹੀਂ।
ਫਿਰ ਬਠਿੰਡੇ ਦਾ ਹੀ ਨਹੀਂ, ਨਹਿਰ 'ਚ ਮਰ ਕੇ ਤੇਰਾ ਜੇ ਹੱਲ ਹੋ ਜੂ ਤਾਂ ਤੂੰ ਦੱਸ ਦੇ।
ਫਿਰ ਹੋਰ ਕੋਈ
ਕਿੰਨੇ ਕਿੰਨੇ ਦੀ ਠੱਗੀ ਵੱਜੀ ਤੇਰੇ ਨਾਲ?
50 ਲੱਖ ਦੀ ਹੈ।
ਹਾਂ, ਫੜ ਫੋਨ ਪਾ।
ਯਾਰ 50 ਲੱਖ ਰੁਪਿਆ ਕਮਾਲ ਹੈ। 50 ਲੱਖ ਤੈਨੂੰ ਬੱਚਾ ਬੰਦੇ ਦਾ ਪਤਾ ਨਹੀਂ ਚੰਗੇ ਮਾੜੇ ਦਾ। ਤੈਨੂੰ ਏਜੰਟ ਨੰਗੇ ਹੀ ਪਏ ਆ ਹੈ।
ਚੰਗੇ ਮਾੜੇ ਦਾ ਜੀ ਕੀ ਕਿਹੜਾ ਕਿਸੇ ਦੇ ਮੱਥੇ 'ਚ ਲਿਖਿਆ ਹੈ? ਕੀ ਕਿਸੇ ਦੇ ਮੱਥੇ 'ਚ ਲਿਖਿਆ ਹੈ?
ਤੇ ਤੂੰ ਤੇਰੇ ਕੋਲ ਬਾਣ ਕਿੰਨੇ ਟੋਟਲ?
ਟੋਟਲ ਤਾਂ 3-4 ਕਿੱਲੇ ਸੀਗੇ ਤੇ 2 ਕਿੱਲੇ ਤਾਂ ਵੇਚ ਹੀ ਵਿਕੀ ਗਏ।
ਤੇ ਫਿਰ ਤੇਰੇ ਕੋਲ 3 ਕਿੱਲੇ ਵੀ ਹੈ, 4 ਕਿੱਲੇ ਵੀ ਹੈ, ਤੇ ਮੁੰਡੇ ਨੂੰ ਇੱਥੇ ਕੰਮ ਤੋਰ ਦਿੰਦਾ। ਇੱਥੇ ਕਿਹੜਾ ਕੰਮ ਹੈ ਨਹੀਂ ਬਾਪੂ ਯਾਰ।
ਆਪਾਂ ਬਈ ਮੈਂ ਇਹਨੂੰ ਉਹੀ ਸਮਝਾਉਣਾ, ਅਸੀਂ ਖੇਤੀ ਕਰਦੇ ਆ ਨਾ, ਇਹ ਕੱਦੂ ਤੋਰੀਆਂ ਜਾਲ ਲਾਉਣੇ ਆ, ਹਨਾ?
ਹਾਂ ਹਾਂ, ਹਾਂ,
ਇੱਥੇ ਤੂੰ 50 ਲੱਖ ਰੁਪਇਆ ਲਾਇਆ, ਜੇ ਤੂੰ 5 ਲੱਖ ਲਾ ਕੇ 2 ਕਿੱਲੇ ਜਾਲ ਲਾ ਕੇ ਦੇ ਦਿੰਦਾ, ਤੈਨੂੰ 6000 ਰੁਪਇਆ ਡੇਲੀ ਆਉਂਦਾ।
ਉਹ ਲਿਆ ਨਵੀਂ ਮੰਡੀਰ ਹੈ ਜਿਹੜੀ ਮੰਨਦੀ ਨਹੀਂ, ਮੈਂ ਕੀ ਕਰਾਂ?
ਇਹਨਾਂ ਦਾ ਦਿਮਾਗ ਮੰਡੀਰ ਕਿਉਂ, ਇਹਨਾਂ ਦੇ ਵੀ ਕੀੜਾ ਬਈ ਦਿਮਾਗੀ ਬਾਹਰਲੇ ਦੇਸ਼ ਵਾਲਾ।
ਹੈਗਾ ਹੈ।
ਜਿਹੜੇ ਮੁੰਡੇ
ਇਹਨਾਂ ਨੂੰ ਆਇਆ ਸੀ ਵੀ ਅਸੀਂ ਇਹਨੂੰ ਆਇਆ ਸੀ 2 ਸਾਲਾਂ 'ਚ 50 ਕਿੱਲੇ ਬਣਾ
ਮੰਡੀਰ ਹੈ, ਮੰਨਦੀ ਨਹੀਂ। ਬਥੇਰਾ ਕਿਹਾ ਸੀ ਮੈਂ ਇੱਥੇ ਕੋਈ ਕੰਮ ਤੋਰ ਲਾ,
ਹਾਂ ਵੀ ਮੈਂ 50 ਕਿੱਲੇ ਬਣਾ ਦੂੰ।
ਲਾਂਗੇ।
ਦੋ ਦੋ ਗੱਡੀਆਂ ਲੈ ਲਾ, ਡਰਾਈਵਰ ਰੱਖ ਲਾ ਭਮਾ।
ਉਹ ਕਿਹੜੇ ਡਰਾਈਵਰ ਸਾਨੂੰ ਪਤਾ ਹੀ ਹੈ ਯਾਰ।
ਹੂੰ।
ਉੱਥੇ ਇਹ ਬਈ ਜਿਹੜਾ ਕੋਈ ਬਾਹਰਲਾ ਕਹਿੰਦਾ ਨਾ ਬਈ ਨਾ ਆਓ, ਦੂਜਾ ਪਤਾ ਕੀ ਕਹਿੰਦਾ ਬਈ ਯਾਰ ਆਪਣੇ ਤੇ ਲੱਗਦਾ ਇਹ ਤਾਂ ਜਾਣ ਕੇ ਕਹਿੰਦਾ ਵੀ ਆਓ ਨਾ।
ਹੂੰ ਹੂੰ
ਆਪਣੇ ਪਿੰਡਾਂ ਦਾ ਅਸੂਲ ਹੈ ਇਹ। ਜੇ ਤੂੰ ਬਾਹਰ ਗਿਆ, ਤੂੰ ਕਹਤਾ ਵੀ ਮੈਂ ਤਾਂ ਬਈ ਫਸ ਗਿਆ, ਤੂੰ ਨਾ ਆਈ। ਮੈਂ ਪਤਾ ਕੀ ਕਹੂੰ ਵੀ ਯਾਰ ਮੇਰੇ ਤੇ ਬੂਟਾ ਲੱਗਦਾ, ਵੀ ਮੈਂ ਉਹਨੂੰ ਤਾਂ ਵੀ ਇਹਦਾ ਕੇਸਰ ਦਾ ਨਾ ਕੁਝ ਬਣ ਜੇ, ਵੀ ਮੈਂ ਆਵੇ ਨਾ ਇਹ ਇੱਥੇ।
ਹੂੰ ਹਾਂ,
ਇਹ ਆਪਣੇ 'ਚ ਹੀ ਘਾਟਾ ਇਹ। ਨਾਲੇ ਹੋਈ ਨਹੀਂ ਕਿੰਨੇ ਬੰਦਿਆਂ ਨੂੰ ਤਾਰੀ ਵਰਗੇ ਮੁੜ ਕੇ ਨੇ ਕਿੰਨੇ ਬੰਦਿਆਂ ਨਾਲ ਹੋਈ ਆ ਉਹਨਾਂ ਗੁੰਜਾਇਸ਼ ਸੀ ਉਹਨਾਂ
ਉਹ ਮੁੜ ਕੇ ਤਾਂ ਆਏ ਸੀ, ਮੰਨਦੇ
ਫਿਰ ਬਾਈ ਇਹਦਾ ਮੁੰਡਾ ਡੌਂਕੀ ਵੀ ਲਾ ਕੇ ਗਿਆ।
ਭੇਜੀ ਆ।
ਕੀ ਪਤਾ ਕਿਹੜੀ ਡੁਬਕੀ ਹੈ ਜੀ, ਮੈਨੂੰ ਤਾਂ ਪਤਾ ਨਹੀਂ।
ਸਭ ਕੋ ਕਰਿਆ ਜਦੋਂ ਇਹਨਾਂ ਨੂੰ ਪਤਾ ਹੀ ਨਹੀਂ, ਜਦੋਂ ਮਰਿਆ ਕੇ ਖਪਿਆ ਨਾ ਫੋਨ ਆਉਂਦਾ ਕੋਈ।
ਨਾ ਤਾਂ ਫੋਨ ਲੱਗਦਾ, ਨਾ ਜਿਉਂਦੇ ਦਾ ਪਤਾ, ਨਾ ਮਰੇ ਦਾ ਪਤਾ।
ਬਾਪੂ ਐ ਕਰ, ਤੂੰ ਝੂਠ ਨਾ ਬੋਲੀ, ਤੂੰ ਆਪਦੇ ਮੁੰਡੇ ਨੂੰ ਭੇਜ ਕੇ ਖੁਸ਼ ਸੀਗਾ ਨਾਲ?
ਮੈਂ ਦਿਲੋਂ ਨਹੀਂ ਖੁਸ਼ ਸੀ ਜੀ, ਮੁੰਡਾ ਨਹੀਂ ਮੰਨਿਆ।
ਨਹੀਂ ਨਹੀਂ, ਝੂਠ ਨਾ ਬੋਲਿਆ ਕਰ ਗੁਰੂ, ਸਹੁੰ ਖਾ ਜਾ ਗੁਰੂ ਦੀ।
ਬਾਈ ਹੈਗਾ ਹੁੰਦੇ ਆ।
ਗੁਰੂ ਦੀ ਸਹੁੰ, ਮੈਂ ਤੈਨੂੰ ਕਹਿੰਦਾ ਇੱਥੇ ਮੇਰੇ ਅੱਖਾਂ ਦੇ ਸਾਹਮਣੇ ਤਾਂ ਰਹੇਗਾ, ਕਰ ਲੈ ਕੰਮ।
ਫਿਰ ਤੂੰ ਜੇ ਤੂੰ ਇੰਨੇ ਵਾਲਾ ਸੀ, ਫਿਰ ਤੈਨੂੰ ਭੇਜਿਆ ਤੂੰ
ਜਦੋਂ ਹਾਂ ਤੂੰ ਜ਼ਮੀਨ ਤਾਂ ਤੇਰੇ ਨਾਲ ਸੀ।
ਉਹ ਕਹਿੰਦਾ ਮੈਂ ਇੱਥੇ ਕੁਝ ਕਰ ਲੂੰ।
ਕੀ ਫਿਰ ਕਰ ਲੈਂਦਾ?
ਹਾਂ, ਇੱਥੇ ਕੁਛ ਸੀ
ਕਰ ਲੈਂਦਾ ਫੇਰ ਵੀ ਪੱਟੀ ਦੇ ਸੀ।
ਤੇ ਕਿੱਥੋਂ ਦਾ ਸੀਗਾ ਉਹ ਜਿਹੜਾ ਆਪਣਾ?
ਤੇ ਫਿਰ ਉੱਥੇ ਵੀ ਪੱਟਿਆ।
ਪੱਟੇ ਤਾਂ ਹੁਣ ਗਈ।
ਨਹੀਂ ਨਹੀਂ, ਏਜੰਟ ਕਿੱਥੋਂ ਦਾ ਸੀਗਾ? ਲੁਧਿਆਣਾ ਦਾ ਸੀ, ਚੰਡੀਗੜ੍ਹ ਦਾ?
ਉਹ ਪਤਾ ਨਹੀਂ ਚੰਡੀਗੜ੍ਹ ਦਾ ਕਹਿੰਦੇ ਲੈ ਇੱਥੇ ਕਹਿੰਦੇ ਅਸੀਂ ਕਿਹੜਾ ਉੱਥੇ ਦਫ਼ਤਰ 'ਚ ਜਾ ਕੇ ਆਏ ਉਹਦੇ।
ਅੱਛਾ।
ਫੋਨਾਂ ਤੇ ਗੱਲਾਂ ਹੁੰਦੀਆਂ ਸੀ।
ਤੇ ਫਿਰ ਬਾਈ ਤੁਹਾਡੀ ਗਲਤੀ ਹੈ, ਜਿਨ੍ਹਾਂ ਦੇ ਦਫ਼ਤਰ ਨਹੀਂ ਤੁਸੀਂ ਉਹਨਾਂ ਕੋਲ ਜਾਂਦੇ ਕਾਹਤੋਂ ਐ?
ਫੋਨਾਂ ਤੇ ਗੱਲਾਂ ਹੁੰਦੀਆਂ ਜਾਂ ਮੁੰਡੇ ਉਹੀ ਗੱਲ ਕਰਦਾ ਸੀ।
ਜਿਹਦੇ ਅੱਜ ਮੱਥੀ ਨਹੀਂ ਲੱਗਿਆ ਬੰਦੇ ਦੇ।
ਮੈਂ ਤਾਂ
ਹੋਰ ਬਹੁਤ ਵਧੀਆ ਬੰਦੇ ਬਾਈ ਆਪਣੇ ਯਾਰ ਦੋਸਤ ਹੈਗੇ ਆ।
ਨੰਬਰ ਸੀਗਾ, ਨੰਬਰ ਤੇ ਮੈਂ ਫੋਨ ਲਾ ਲਿਆ।
ਤੂੰ ਉਹ ਬਾਈ ਦੀ ਗੱਲ ਸੁਣ।
ਕਿਸ ਤਰ੍ਹਾਂ ਸਾਰੇ ਮਾੜੇ ਹੁੰਦੇ ਆ?
ਹਾਂ, ਨਹੀਂ ਸਾਰੇ ਏਜੰਟ ਨਹੀਂ ਮਾੜੇ,
ਸਾਰੇ ਏਜੰਟ ਮਾੜੇ ਆ?
ਸਾਰੇ ਤਾਂ ਨਹੀਂ ਮਾੜੇ ਹੁੰਦੇ,
ਨਹੀਂ ਨਹੀਂ
ਲੋਕ ਕਹਿੰਦੇ ਏਜੰਟ ਮਾੜੇ, ਏਜੰਟ ਬਾਈ ਮਾੜੇ ਤਾਂ ਨਹੀਂ ਅਸੀਂ, ਚਲੋ ਠੀਕ ਆ, ਮਾੜੇ ਵੀ ਹੈਗੇ ਆ ਜੇ।
ਸਾਰੇ ਨਹੀਂ, ਸਾਰੇ ਨਹੀਂ।
ਹਾਂ, ਤੇ ਜੇ ਤੁਸੀਂ ਜਵਾਕਾਂ ਦੇ ਵੀਜ਼ੇ ਲਵਾਉਂਦੇ ਹੋ ਜਾਂ ਏਜੰਟ ਤੁਹਾਨੂੰ ਘਰੋਂ ਲੈ ਕੇ ਜਾਂਦੇ ਆ?
ਨਹੀਂ, ਆਪਾਂ ਆਪ ਜਾਂਦੇ
ਕੋਈ ਨਹੀਂ ਲੈ ਕੇ ਜਾਂਦਾ।
ਏਜੰਟ ਘਰੋਂ ਲੈ ਕੇ ਜਾਂਦੇ ਆਪਾਂ ਨੂੰ?
ਨਾ, ਆਪ ਜਾਂਦੇ ਆਪਾਂ ਤਾਂ।
ਆਪਾਂ ਜਾਂਦੇ ਆ ਆਪ, ਠੀਕ ਹੈ।
ਹਾਂ, ਝੋਲੇ ਭਰ ਭਰ ਪੈਸੇ ਦੇ ਆਉਣੇ ਉਹਨਾਂ ਨੂੰ।
ਤੂੰ ਹੁਣ ਪਹਿਲਾਂ ਇਹ ਤੋਂ ਪਹਿਲਾਂ ਕਿਹੜੀ ਕੰਟਰੀ ਜਾ ਕੇ ਆਇਆ, ਘੁੰਮ ਕੇ ਆਇਆ ਤੂੰ?
ਮੈਂ ਦੁਬਈ 'ਚ ਹੀ ਗਿਆ ਸੀ।
ਦੁਬਈ ਚ ਗਿਆ ਸੀ ਤੇ ਆਪਣਾ ਵੀਜ਼ਾ ਲਵਾ ਕੇ ਗਿਆ ਸੀਗਾ?
ਹਾਂ ਹਾਂ, 3 ਸਾਲ ਦਾ।
ਕਿੰਨੇ ਚਿਰ ਦਾ? ਮੁੜਿਆ ਆ?
ਹਾਂ, ਨਾ ਮੇਰੀ ਕਿਸੇ ਨਾਲ ਨਹੀਂ ਆਪਣੀ ਠੱਗੀ।
ਤੇ ਨਾਲ ਠੱਗੀ ਮਾਰੀ ਏਜੰਟ ਨੇ? ਨਹੀਂ ਮਾਰੀ?
ਮੇਰਾ ਮਾਂ ਪਿਓ ਗਿਆ ਸੀ ਨਾਲ, ਸਾਰਾ ਕੁਝ ਕਰਿਆ।
ਹਾਂ।
ਇਹ ਜਦੋਂ ਗਿਆ ਹੀ ਨਹੀਂ, ਮੱਥੇ ਨਹੀਂ ਲੱਗੇ, ਇਹਨੂੰ ਕੀ ਪਤਾ ਫੋਨ ਕਿਹਨੂੰ ਲਾਈਦਾ।
ਹੂੰ। ਹਾਂ ਬਾਪੂ, ਕਸੂਰ ਫਿਰ ਆਪਣਾ ਵੀ ਹੈ ਨਾ ਜਾ।
ਹਾਂ, ਤੂੰ ਸਹੀ ਕੋਲੇ ਜਾ, ਸਾਰੇ ਨਹੀਂ ਮਾੜੇ।
ਉਹ ਇੰਨਾ ਜੇ ਮੈਂ ਪੜ੍ਹਿਆ ਲਿਖਿਆ ਹੁੰਦਾ ਕਿਉਂ ਉਹ ਗੱਲ ਹੁੰਦੀ ਯਾਰ, ਮੈਂ ਤਾਂ ਅਨਪੜ੍ਹ ਬੰਦਾ, ਹੁਣ ਮੈਨੂੰ ਕੀ ਪਤਾ ਇਹਨਾਂ ਗੱਲਾਂ ਦਾ।
ਨਹੀਂ ਨਹੀਂ, ਉਹ ਮੇਰਾ ਮਾਂ ਪਿਓ ਕਿਹੜਾ ਪੜਿਆ, ਉਹਨਾਂ ਨੂੰ ਐ ਤਾਂ ਸੀ ਵੀ ਆਹ ਏਜੰਟ ਹੈ।
ਉਹ ਹੋਰ ਵੀ ਦੇਖਿਆ ਹੁਣ ਹੋਰ ਸਾਰੇ ਨਹੀਂ, ਮੈਂ ਸਾਡਾ ਦੂਜੇ ਘਰ ਵਾਲਿਆਂ ਦਾ ਮੁੰਡਾ ਹਰੀਨ 5-6 ਸਾਲ ਆਇਆ
ਸਾਰੇ ਨਹੀਂ ਮਾੜੇ ਹੁੰਦੇ। ਤੇ ਫੇਰ ਕਿਸੇ ਦੀ ਰਾਇ ਲੈ ਲੈ।
ਤੇ ਸਾਡੇ ਮੁੰਡੇ ਡਬਈ ਨੇ, ਉਹ ਵੀ ਵਧੀਆ। ਇਹ ਵੱਡਾ ਕੀੜਾ ਸੀਗਾ,
ਵੱਡਾ ਕੀੜਾ ਸੀ ਹੁਣ
ਕੀੜਾ ਹੁਣ ਤੇਰੇ ਵੀ ਹੋਊਗਾ। ਅਸਲ 'ਚ ਇਹਨਾਂ ਨੇ ਗਵਾਂ ਜਿਹੜਾ ਇਹਦਾ ਸਗਾ ਭਾਈ ਗਿਆ ਹੋਇਆ ਆਸਟ੍ਰੇਲੀਆ ਯਾਰ,
ਮੇਰਾ ਤਾਂ ਕੀੜਾ ਹੈਗਾ ਮਰਨ ਦਾ ਹੁਣ
ਮੈਂ ਫਿਰ ਉਹ ਇਹ ਉਹੀ ਗੱਲ ਹੋ ਗਈ ਨਾ ਵੀ ਉਹ ਤਾਂ ਫਸ।
ਉਹਨੇ ਪੂਰੀ ਪੂਰੀ ਇਮੀਗ੍ਰੇਸ਼ਨ ਵਾਲੇ ਬਾਈ ਆਪਣੇ ਜਗਦੀਪੁਰੀ ਜੀ, ਉਹਨਾਂ ਤੋਂ ਵੀਜ਼ਾ ਲਵਾਇਆ ਸੀ ਇੱਕ ਨੰਬਰ 'ਚ, ਉਹ ਇੱਕ ਨੰਬਰ 'ਚ ਭੇਜਤਾ ਉਹਨਾਂ ਨੇ।
ਹਾਂ, ਉਹ ਫਿਰ ਸਹੀ ਸੀ। ਹੂੰ,
ਇਹਨਾਂ ਨੂੰ ਆਏ ਸੀ ਵੀ ਅਸੀਂ ਵੀ ਇਹਦੇ ਮੁੰਡੇ ਨੂੰ ਬਾਹਰ ਭੇਜ ਦਈਏ, ਇਹਨਾਂ ਨੇ ਅਮਰੀਕਾ ਭੇਜਿਆ ਡੌਂਕੀ ਲਾ ਕੇ।
ਉਹ ਬਾਹਰ ਦੀ ਬਾਹਰ ਭੇਜਤਾ। ਇਹ ਆਹ ਜੇ ਇਹਨਾਂ ਕੋਲੇ ਗਏ ਹੁੰਦੇ ਫਿਰ ਸਹੀ ਨਾ।
ਇਹਨਾਂ ਨੇ ਡੌਂਕੀ ਲਾ ਕੇ ਇਹਨਾਂ ਦਾ 50 ਲੱਖ ਰੁਪਈਆ ਲਾਇਆ।
ਹਾਂ,
ਦੋ ਨੰਬਰ 'ਚ ਉਹਨਾਂ ਨੇ ਇੱਕ ਨੰਬਰ 'ਚ ਭੇਜਿਆ, ਫਰਕ ਨਹੀਂ ਗਿਆ ਯਾਰ ਬਾਈ।
ਫਿਰ ਉਹ ਭੇਜਦੇ ਆ ਬਈ, ਇੱਕ ਨੰਬਰ 'ਚ ਭੇਜਦੇ ਆ।
ਸਾਡੇ ਦੋਸਤ ਆ ਯਾਰ ਪੂਰੀ ਪੂਰੀ ਬਾਈ ਇੱਕ ਨੰਬਰ ਵਾਲਾ ਕੰਮ ਕਰਦੇ ਆ, ਉਹ ਜਾਲੀ ਕੰਮ ਹੀ ਨਹੀਂ ਕਰਦੇ।
ਮੈਂ ਗਿਆ ਹੀ ਐ। ਹਾਂ, ਕਰਦੇ ਆ ਬਈ।
ਉਹਨਾਂ ਦਾ ਪਤਾ ਤਜਰਬਾ ਕਿੰਨਾ ਹੈ? ਸਾਰਾ ਕੰਮ ਉਹਨਾਂ ਦਾ ਇੱਕ ਨੰਬਰ ਹੈ।
ਬਈ
ਸਾਰੇ ਬੰਦੇ ਮਾੜੇ ਵੀ ਨਹੀਂ ਹੁੰਦੇ।
ਵਿੱਚ ਪੈਸੇ ਬਾਅਦ ਚੋਂ ਲੈਂਦੇ ਅੱਧੇ ਏਜੰਟ,
ਪੰਜੇ ਉਂਗਲਾਂ ਵੀ ਨਹੀਂ ਇੱਕੋ ਜਿਹੀਆਂ ਜੀ।
ਫਿਰ ਬਾਪੂ ਫਿਰ ਤੂੰ ਐਂ ਕਿਉਂ ਕਹੀ ਜਾਂਦਾ ਵੀ ਮੈਂ ਉਹ,
ਜਦੋਂ ਬੰਦਾ ਆਪਣਾ ਪਹੁੰਚ ਗਿਆ
ਮੈਂ ਤਾਂ ਫਿਰ ਆਪਦਾ ਹੁਣ ਨਾਮ ਰੀਲਾਂ ਖਤਮ
ਉਹ ਤੂੰ ਏਜੰਟਾਂ ਜੁੰਮੇ ਲਾਈ ਨਾ
ਫਿਰ
ਕਰਨੀ ਆ।
ਸਾਰੇ।
ਤੂੰ ਉਹ ਏਜੰਟ ਦੇ ਬਾਰੇ ਬੋਲ ਨਾ, ਉਹ ਏਜੰਟ ਬਾਰੇ ਬੋਲਦੇ।
ਹਾਂ, ਤੂੰ ਸਾਰਿਆਂ ਨੂੰ ਕਦੋਂ ਕਹਿਣਾ।
ਉਹਦਾ ਕੀ ਨਾਂ, ਕੀ ਹੈ ਉਹਦਾ? ਉਹਦਾ ਕੀ ਨਾਂ ਹੈ?
ਬੂਟਾ ਜੀ।
ਅੱਛਾ, ਬੂਟਾ ਦਾ ਨਾਂ।
ਇੰਨਾ ਕੁ ਤਾਂ ਮੈਨੂੰ ਪਤਾ।
ਪਿਤਾ ਦਾ ਨਾਂ ਕੀ ਹੈ?
ਪਿਤਾ ਦਾ ਨਾਂ
ਰੇਸ਼ਮ ਸਿੰਘ।
ਰੇਸ਼ਮ ਸਿੰਘ।
ਹਾਂ, ਤੇ ਫੇਰ
ਹਾਂ
ਫਿਰ ਡਰੀ ਹੋਏ ਨਾ ਹੁਣ।
ਤੂੰ ਨਾਂ ਨਹੀਂ ਦਿੰਦਾ ਸਿੱਧਾ।
ਹੈਂ
ਏਜੰਟ ਬੂਟਾ ਸਿੰਘ, ਪਿਤਾ ਦਾ ਨਾਂ ਰੇਸ਼ਮ ਸਿੰਘ,
ਹਾਂ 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 ਹਾਂ।
ਹਾਂ
ਤੇ ਤੂੰ ਉਹਦੇ ਤੇ ਕਾਰਵਾਈ ਕਰ, ਬੋਲ, ਵੀਡੀਓ ਬਣਾਈ ਦੀ ਯਾਰ,
ਹਾਂ, ਤੂੰ
ਕਾਰਵਾਈ ਮੈਂ ਤਾਂ ਫੋਨ ਲਾਇਆ ਉਹਨੂੰ, ਮੈਂ ਦੱਸ ਕਹਿ ਤਾ ਸਿੱਧਾ
ਇਹਦੀ ਵੀਡੀਓ ਬਣਾ।
ਫੋਨ
ਉਹਨੂੰ ਫੋਨ ਲਾ,
ਹੈਂ
ਤੂੰ ਫੋਨ ਲਾ
ਫੋਨ ਲਾ ਉਹਨੂੰ,
ਹੁਣ
ਉਹਨੂੰ, ਕਹ ਬਈ ਤੇਰੇ ਤੇ ਕਾਰਵਾਈ ਕਰਾਂਗੇ।
ਕਹਿ ਮੈਂ ਮਰਨ ਲੱਗਿਆ, ਉਹਨੂੰ ਫੋਨ ਲਾ।
ਹਾਂ, ਤੂੰ ਉਹਦੇ ਤੇ ਉਹਦੇ ਲਾ
ਜਿਹੜੇ ਹੁਣ ਚੰਗੇ ਆ, ਜਿਵੇਂ ਏਬੀ ਕੰਸਲਟ ਵਾਲੇ ਹੋ ਗਏ ਯਾਰ, ਮਾਨਸਾ ਵਾਲੇ ਸਾਡੇ ਭਰਾ ਗੋਪਾਲ ਬਾਈ ਵਰਗੇ, ਉਹ ਵਧੀਆ ਬੰਦੇ ਆ। ਹੈ ਉਹ ਇੰਗਲੈਂਡ ਭੇਜਦੇ ਆ ਬੰਦੇ ਨੂੰ, ਠੀਕ ਹੈ, ਯੂਕੇ ਭੇਜਦੇ ਆ, ਉਹ ਇਹੋ ਜਿਹੇ ਬੰਦੇ ਨਹੀਂ।
ਤਾਂ ਦੇਖੀ ਮਾੜਾ ਜਿਹਾ ਅੰਗਰੇਜ਼ੀ ਚ ਵੀਰੇ, ਮੈਂ ਤਾਂ ਪੜ੍ਹਿਆ ਘੱਟਾ ਉਹ
ਲਾ ਲਾ, ਉਹ ਲਾ ਲਾ, ਉਹ ਲਾ ਲਾ।
ਲਾ ਦੇ ਯਾਰ ਕਿਸ ਯਾਰ।
ਆਹ ਆਹ
ਚੰਗੇ ਬੰਦੇ ਕੋਲ ਜਾਇਆ ਕਰੋ ਨਾ।
ਹਾਂ, ਚੰਗਿਆਂ ਕੋਲੇ ਜਾ।
ਹਾਂ, ਉਹਨੂੰ ਸਿੱਧਾ ਧਮਕੀ ਦੇ ਕੇ ਬਾਈ ਮੈਂ ਮੇਰਾ ਮੇਰਾ ਦੱਸ ਕਿੱਥੇ ਹੈ।
ਤੂੰ ਮਾੜਿਆਂ ਕੋਲੇ ਦੱਸ ਕੀ ਕਰਨਾ ਜਾ ਕੇ। ਹਾਂ,
ਹੁਣ ਫੋਨ ਤੇਰਾ ਫੋਨ ਹੀ ਨਹੀਂ ਚੱਕਣਾ ਉਹਨੇ।
ਉਹ ਚੱਕੂਗਾ ਫੋਨ,
ਨਹੀਂ ਚੱਕਦਾ।
ਐਂ ਕਰ, ਤੇਰਾ ਫੋਨ ਦੇ, ਤੇਰੇ ਤੇਰੇ ਫੋਨ ਤੋਂ ਲਾ ਲੂਗਾ ਯਾਰ।
ਫੋਨ ਤਾਂ ਚੱਕੂਗਾ
ਲੈ ਤੂੰ ਲਾ।
ਇਹਦੇ ਫੋਨ ਤੋਂ ਲਾ ਨੰਬਰ। ਇਹ ਠਹਿਰ ਕੇ ਲਈ, ਠਹਿਰ ਕੇ ਲਈ।
ਜਾ, 2 ਮਿੰਟ ਠਹਿਰ ਕੇ ਲਈ। ਬਹਿ ਜਾ, ਪਾਣੀ ਪਿਆਵਾਂ?
ਨਾ ਬਸ।
ਬਹਿ ਜਾ, ਬਹਿ ਜਾ।
ਹੁਣ ਪਾਣੀ ਕਿੱਥੇ ਲੰਘਦਾ ਇਹਦੇ ਭਰਾਵਾ।
ਹੁਣ ਤਾਂ ਪਾਣੀ ਦਾ ਹੋ ਗਿਆ ਜਿਹੜਾ ਕੰਮ ਹੋਣਾ ਸੀ।
ਹੂੰ। ਨਹੀਂ ਮਰ ਕੇ ਕੀ ਹੋ ਜਾਂਦਾ? ਉਧਰੋਂ ਤੇਰਾ ਮੁੰਡਾ ਨੀ ਮਰਿਆ, ਉਧਰੋਂ ਤੇਰਾ ਠੀਕ ਹੈ।
ਮਰ ਕੇ ਮੈਂ ਤਾਂ ਇਹੀ ਗੱਲ ਕਰਦਾ ਸੀ।
ਲੈ ਕਰ ਗੱਲ। ਹੈਲੋ, ਆ ਚੱਕ ਲੈ ਲੈ। ਉਹਨੂੰ ਕਹ ਮੈਂ ਪਤਾ ਕਰ ਲਿਆ ਤੇਰਾ, ਹੁਣ ਆਵਾਂਗੇ।
ਹੈਲੋ,
ਵਿੱਚ ਹੈਗਾ ਬੂਟੇ ਨੂੰ ਫਸਾਵਾਂਗੇ ਨਾਲੇ ਰੇਸ਼ਮ ਨੂੰ।
ਨਾ ਇਹਦਾ ਬੂਟੇ ਨੂੰ ਫਸਾਵਾਂਗੇ ਨਾ ਰੇਸ਼ਮ ਨੂੰ। ਬੂਟੇ ਤੈਨੂੰ ਤੂੰ ਹੀ ਨਾ, ਤੈਨੂੰ ਵੀ ਉਡਾਵਾਂਗੇ।
ਹਾਂ
ਅਸੀਂ ਆਵਾਂਗੇ ਤੇਰੇ ਕੋਲੇ,
ਧਰਨਾ ਲਾਵਾਂਗਾ ਅਸੀਂ।
ਹਾਂ, ਅਸੀਂ ਤੇਰੇ ਨਾਲ ਆ।
ਕਿਸਾਨ ਵੀ ਨਾਲ ਲਿਆਓ, ਧਰਨਾ ਲਾਵਾਂਗੇ। ਇੰਨੇ ਪੈਸੇ ਲਾ ਕੇ ਐ ਨਹੀਂ ਛੱਡੀ ਦੇ ਹੁਣ।
ਇਹ ਬਾਈ ਤਾਂ ਹੀ ਬੰਦ ਕਰਾਈ ਜਾਂਦੇ ਆ
ਉਹਨੂੰ
ਕੱਟ ਗਿਆ ਜੀ,
ਭਗਵੰਤ ਮਾਨ ਸਾਹਿਬ ਨੇ। ਕਿੰਨੇ ਬੰਦ
ਉਹਨੂੰ ਤਾਂ ਹੈ ਕੱਟੂਗਾ ਹੀ ਬਾਈ ਹੁਣ, ਤੇਰੇ ਪੈਸੇ ਕਿਵੇਂ ਮੋੜ ਦੂਗਾ ਯਾਰ ਉਹ?
ਕੱਟ ਗਿਆ, ਕੱਟ ਗਿਆ ਫੋਨ ਭੈਣ ਦਾ।
ਨਹੀਂ, ਕਿੰਨੇ ਬੰਦ ਕਰਾਤੇ ਭਗਵੰਤ ਮਾਨ ਸਾਹਿਬ ਨੇ ਬਾਈ? ਜਿਹੜੇ ਠੱਗ ਸੀ ਉਹਨਾਂ ਦੇ ਹੀ ਬੰਦ ਕਰਾਤੇ, ਜਿਹੜੇ ਠੱਗ ਆ ਨਾ।
ਹਾਂ, ਸਾਰੇ ਠੱਗ ਵੀ ਨਹੀਂ ਨਾ, ਸਾਰੇ ਠੱਗ ਨਹੀਂ।
ਹਾਂ, ਸਾਰੇ ਨਹੀਂ, ਜਿਹੜੇ ਜਿਹੜੇ ਸਹੀ ਆ ਉਹਨਾਂ ਚੱਲੀ ਆਪਾਂ
ਅਸਲ ਬਾਈ ਕਿਸ ਗਲਤੀਆਂ ਆਪਣੀਆਂ ਵੀ ਐ। ਇੱਥੇ ਇੱਥੇ ਰੋਟੀ ਹੀ ਨਹੀਂ, ਇੱਥੇ ਕੰਮ ਨਹੀਂ ਕਰ ਸਕਦੇ।
ਪਹਿਲਾਂ ਕਹਿ ਕੇ ਤੁਹਾਡੇ ਖੇਤੀ ਕਰ ਲੋ, ਸਬਜ਼ੀ ਨਾਲੋਂ ਕੁਛ ਮੂਹਰੇ ਸਭ ਖੇਤ ਮੂਹਰੇ ਆ।
ਯਾਰ ਮੈਂ ਦੱਸਦਾ ਤੁਹਾਨੂੰ ਗੱਲ, ਮੇਰੀ ਅਨਪੜ੍ਹ ਬੰਦੇ ਦੀ ਗੱਲ ਸੁਣੋ
ਸਬਜ਼ੀ ਦੀ ਕਿੰਨੀ ਕਮਾਈ ਹੈ ਡੇਲੀ ਦੀ?
ਜੇ 2 ਕਿੱਲੇ ਲਾਉਂਦਾ ਨਾ ਇਹ 6
ਤੁਸੀਂ।
ਹਾਂ,
ਲੱਖ ਰੁਪਿਆ, 6000 ਰੁਪਿਆ ਆਉਂਦਾ ਰੋਜ਼ ਦਾ।
ਰੋਜ਼ ਦਾ
ਹਾਂ, ਤੇ ਰੁਪਿਆ ਲੱਗਦਾ ਤਾਂ 5 ਲੱਖ।
1,80,000 ਰੁਪਇਆ ਹੋ ਗਿਆ ਸਬਜ਼ੀ ਚੋਂ ਕੱਲੀ ਚੋਂ।
ਹਾਂ ਹਾਂ,
ਜੇ ਊਂ ਵੀ ਲੈ ਕੇ ਵਿੱਚ ਕਿੰਨੀ ਕਮਾਈ ਹੈ ਡੇਲੀ ਦੀ?
ਜੇ ਬਹਿ ਕੇ ਵੇਚੇ ਤਾਂ ਬਈ ਬਾਹਲੀ ਹੈ।
ਕਿੰਨੀ ਹੈ?
ਹੁਣ ਬੋਲੀ ਤੇ ਤਾਂ 10 ਰੁਪਏ ਕਿਲੋ ਲੱਗਦੀ ਹੈ ਤੇ ਉਹ 25 ਰੁਪਏ ਕਿਲੋ ਦਿੰਦੇ ਆ ਰੇਹੜੀਆਂ ਵਾਲੇ ਆਪਾਂ ਨੂੰ।
ਹੂੰ। 30 30 ਵੀ ਕੱਦੂ ਵੇਚੀ ਜਾਂਦੇ ਆ।
ਹਾਂ, ਕਿੱਥੇ ਜਾਂਦੀ ਹੈ ਗੱਲ ਬਈ?
ਹਾਂ,
ਆਪ ਬਹਿ ਕੇ ਵੇਚ ਦੋ ਯਾਰ, ਤੂੰ ਸਿਆਣਾ ਬਹਿਣਾ ਬੰਦਾ, ਇੱਥੇ ਬਹਿ ਜਾ ਕਰ।
ਲਿਆ ਫੜ ਕੇ ਲਿਆ ਇਹਨੂੰ ਯਾਰ, ਲਿਆ ਯਾਰ।
ਚੱਲ ਆਇਆ ਘਰੇ ਚੱਲ।
ਫਿਰ ਇੱਕ ਗੱਲ ਹੋਰ ਆ ਬਾਈ,
ਮੈਨੂੰ ਮੇਰਾ ਨਿਬੜ ਜਾਣ ਦੇ ਕੰਮ।
ਉਹ ਨਿਮੇੜ ਕੇ ਹੀ ਕਰੇਗਾ ਯਾਰ।
ਖੜਾ ਹੋ। ਕੋਈ ਦਾ ਮੁੰਡਾ ਆਏ ਨਹੀਂ ਵੀ ਜਵਾਕ ਹੈ, 30 32 ਸਾਲ ਦਾ ਹੈਗਾ ਸੀਗਾ, ਵਿਆਹਿਆ ਉਹ ਜਵਾਕ ਛੱਡ ਕੇ ਡੌਂਕੀ ਲਾਉਣ ਲੱਗਿਆ।
ਹਾਂ ਬਈ, ਸਿਆਣਾ ਬਹਿਣਾ, ਪੜਿਆ ਲਿਖਿਆ ਦੱਸ।
ਦੱਸ, ਤੁਹਾਡੀਆਂ ਗਲਤੀਆਂ ਹੈ ਵੀ ਤੁਹਾਡੇ ਜਵਾਕ ਨੂੰ ਡੌਂਕੀ ਲਵਾਈ ਉਹਦੀ।
ਹਾਂ, ਤੂੰ ਆਪ ਦੇਖ
ਜੇ ਜਵਾਕ ਤੇ ਮੈਂ ਮਰ ਗਿਆ, ਨਾ ਵਾਪਸ ਆਇਆ, ਫਿਰ ਇਹਦਾ ਜ਼ਿੰਮੇਦਾਰ ਕੌਣ ਹੈ ਯਾਰ?
ਕੀ ਬਈ, ਪਤਾ ਹੀ ਨਹੀਂ ਕੋਈ।
ਡੌਂਕੀ ਦਾ ਲਵਾਉਣ ਵਾਲਾ, ਮੈਂ ਕਹਿੰਦਾ ਡੌਂਕੀ ਲਵਾਉਂਦਾ ਉਦੋਂ ਬੜਾ ਮੂਰਖ ਬੰਦਾ ਹੀ ਨਹੀਂ ਕੋਈ।
ਹਾਂ, ਬਸ ਫਿਰ ਇਹ ਜਦੋਂ ਹੁਣ ਕੀ
ਹਾਂ,
ਉਦੋਂ ਦੀ ਡੌਂਕੀ ਕਿਹਾ ਉਹਨਾਂ ਨੇ, ਉਤਰ ਇੱਕ ਨੰਬਰ 'ਚ ਭੇਜਾਂਗੇ ਕਹਿੰਦੇ, ਇੱਕ ਨੰਬਰ 'ਚ ਭੇਜਾਂਗੇ।
ਹੈਂ?
ਉਦੋਂ ਦੀ ਡੌਂਕੀ ਡੂਕੀ ਕਿਹਾ।
ਉਹ ਯਾਰ ਇੱਕ ਨੰਬਰ 'ਚ ਕਿਵੇਂ ਭੇਜ ਦੇਣਗੇ ਬਾਪੂ? ਕਮਾਲ ਕਰੀ ਜਾਂਦਾ ਯਾਰ।
ਹੁਣ ਇਹ ਤਾਂ ਉਹਨਾਂ ਦੀ ਗਲਤੀ, ਸਾਡੀ ਮੇਰੀ ਕੀ ਗਲਤੀ? ਪੈਸੇ ਵੀ ਲੈ ਕੇ ਮੈਂ ਤਾਂ
ਬਾਈ ਜੇ ਜਾਣਾ ਵੀ ਹੈ ਨਾ, ਸਹੀ ਕੋਲੇ ਜਾਓ।
ਕਿਹਦੀ ਗਲਤੀ ਹੈ?
ਆਪਾਂ ਹੋਰ ਵੀ ਲੋਕਾਂ ਨੂੰ ਕਹਿੰਦੇ ਆ ਵੀ ਬਿਨਾਂ ਦੇਖੇ ਭਾਲੇ ਤੋਂ ਨਾ ਕਿਸੇ 'ਚ ਫਸੋ, ਠੀਕ ਹੈ?
ਹੂੰ ਹੂੰ। ਗਲਤੀ ਫਿਰ ਇਹਦੀ ਗਲਤੀ ਨਹੀਂ ਬਈ ਯਾਰ।
ਇਹਦੀ ਤਾਂ ਗਲਤੀ ਹੁਣ ਦਿਸੀ ਜਾਂਦੀ ਆਪਾਂ ਨੂੰ।
ਹਾਂ, ਅਸੀਂ ਐ ਨਹੀਂ ਕਹਿੰਦੇ ਵੀ ਜਿਹੜੇ ਏਜੰਟ ਹੈ ਦੁੱਧ ਧੋਤੇ ਹੈ, ਠੀਕ ਹੈ, ਸਾਰੇ ਨੀ ਨਾ ਮਾੜੇ, ਇੱਕ ਬੰਦਾ ਸਾਰਿਆਂ ਨੂੰ ਮਾੜਾ ਕਰਾਰ ਦੇ ਜਾਂਦਾ।
ਹਾਂ, ਫਿਰ ਸਾਰੇ ਨਹੀਂ ਨਾ ਮਾੜੇ ਬਈ।
ਹੁਣ ਮੈਨੂੰ ਤਾਂ ਸਾਰੇ ਹੀ ਮਾੜੇ ਦਿਸਣਗੇ, ਮੈਨੂੰ ਤਾਂ ਸਾਰੇ ਮਾੜੇ
ਅਸੀਂ ਪੈਸੇ ਮਸਾਂ ਮੜਾਇਆ ਬਈ ਯਾਰ, ਮੇਰੇ ਭਤੀਜੇ
ਹੂੰ।
ਦਿਸਣਗੇ।
ਦੇ 40,000 ਘੱਟ ਦਿੱਤਾ, ਉਹਦਾ ਗੱਲ ਕਰ ਦੂਜੇ ਦੇ ਨਹੀਂ ਵੱਧ।
ਹੁਣ ਤੇਰਾ ਭਰਾ ਪੂਰੀ ਵਾਲੇ ਨੇ ਭੇਜਿਆ ਸੀ ਨਾ, ਮੋਗੇ ਵਾਲੇ ਨੇ, ਇੱਕ ਨੰਬਰ 'ਚ ਗਿਆ ਤੇ ਕੋਈ ਉਹਨੂੰ ਅੜਚਨ ਆਈ ਹੈ?
ਹੂੰ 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 ਉਹ ਤਾਂ ਮੌਜਾਂ ਕਰਦਾ ਉੱਥੇ,
ਫੇਰ ਨਜ਼ਾਰੇ ਲੈਂਦਾ।
ਮੌਜਾਂ ਕਰਦਾ, ਪੱਕਾ ਹੋ ਗਿਆ ਬਾਈ, ਉਹ ਪੱਕਾ ਹੋ ਗਿਆ।
ਹਾਂ, ਉਹ ਨਜ਼ਾਰੇ
ਉਹ ਤਾਂ ਮੌਜਾਂ ਕਰਦਾ ਹੈ।
ਬਾਈ। ਵਿੱਚ ਨਾ ਇਹ ਜਿਹੇ ਏਜੰਟ ਆ ਜਿਹੜੇ ਪੈਸੇ ਘੱਟ ਲੈਂਦੇ ਆ।
ਜਿਹੜਾ ਯਾਰ ਮਾੜਾ ਏਜੰਟ, ਜਿਹੜਾ ਮਾੜਾ ਏਜੰਟ ਹੈ, ਠੀਕ ਹੈ, ਉਹ ਪਹਿਲੀ ਗੱਲ ਨਾ ਉਹਦਾ ਕੋਈ ਆਪਦਾ ਟਿਕਾਣਾ ਹੋਊਗਾ, ਨਾ ਉਹਦਾ ਕੋਈ ਆਪਦਾ ਦਫ਼ਤਰ ਹੋਊਗਾ, ਉਹ ਨਾ ਪੱਕਾ ਨੰਬਰ ਦੇਵੇ, ਉਹ ਨੰਬਰ ਬਦਲੂਗਾ।
ਹਾਂ, ਨਾ ਪੱਕਾ ਨੰਬਰ ਦੇਵੇ ਆਪਦਾ। ਹਾਂ, ਫੋਨ ਲਾਈ ਜਾਂਦਾ, ਹੁਣ ਕੀ ਪਤਾ ਕਿਹਨੂੰ।
ਮੈਂ ਤਾਂ ਇਹਨੂੰ ਮੂਰਖ ਕਹਿੰਦਾ ਜਿਹੜੇ ਬੰਦੇ ਨੇ ਮਤਲਬ ਕੀ ਹੈ ਆਪਣਾ ਉਹ ਕੀਤਾ ਹੈ, ਬਿਨਾਂ ਦਫ਼ਤਰ ਤੋਂ, ਬਿਨਾਂ ਉਹਨਾਂ ਨੂੰ ਫੋਨ ਲਾ ਕੇ ਦੇ ਕੇ 50 ਲੱਖ ਰੁਪਈਆ ਫਸ ਗਿਆ।
ਹਾਂ, ਵੇਚ ਕੇ 2 ਕਿੱਲੇ।
ਉਹ ਤਾਂ ਜੀ ਹੁਣ ਜਿਹੜਾ ਆਪਣਾ ਮੁੰਡਾ ਸੀ ਉਹਨੇ ਸੋਚਣਾ ਸੀ, ਪੜ੍ਹਿਆ ਲਿਖਿਆ ਸੀ।
ਕਿੱਥੋਂ ਨੰਬਰ ਕਿੱਥੋਂ ਫੜਿਆ ਸੀਗਾ ਤੁਸੀਂ ਉਹ?
ਨੰਬਰ ਤਾਂ ਉਦੋਂ ਮੁੰਡੇ ਨੇ ਫੜਿਆ ਸੀ।
ਨਹੀਂ, ਕਿੱਥੋਂ ਲਿਆ ਸੀਗਾ ਬੰਦਾ ਉਹਦਾ?
ਆ ਐਡਾਂ ਨਹੀਂ ਫੋਨਾਂ ਤੇ ਲੱਗੀਆਂ ਪਈਆਂ ਹੁੰਦੀਆਂ,
ਹਾਂ ਹਾਂ,
ਉੱਥੇ ਵਿੱਚ ਹੀ ਫੋਨ ਐਡ ਤੋਂ ਲੈਤਾ ਲੂਤਾ ਕੱਢ ਲਿਆ ਨੰਬਰ ਫੋਨ ਚੋਂ, ਪਤਾ
ਫੋਨ ਦੀ ਐਡ ਤੋਂ ਫਸ ਜਾਂਦੇ ਆ ਬਾਈ।
ਅੱਛਾ।
ਨਹੀਂ। ਹਾਂ, ਮੈਨੂੰ ਤਾਂ ਇਹਨਾਂ ਦਾ ਭੇਤ ਨਹੀਂ। ਮੈਂ
ਤੇ ਜ਼ਮੀਨ ਕਿੰਨੇ ਦੀ ਵੇਚਤੀ? ਕਰੋੜ ਰੁਪਏ ਦਾ ਕਿੱਲਾ ਸੀ ਇਹਦਾ।
ਜ਼ਮੀਨ 25 ਅੱਜ ਉਹ
ਹਾਂ,
ਹਾਂ, 2 ਕਰੋੜ ਦੀ ਜ਼ਮੀਨ ਸੀ ਜਿਹੜੀ 50 ਲੱਖ ਦੀ ਸੜਤੀ ਨੇ।
25, ਉਹ ਤਾਂ ਫਿਰ ਮੌਕੇ ਤੇ ਉਹੀ ਗੱਲ ਹੈ ਜੀ।
ਉਦੋਂ ਤਾਂ ਫਿਰ ਅੰਨੇ ਹੋ ਜਾਂਦੇ ਆ,
ਹਾਂ,
ਹਾਂ,
ਉਦੋਂ ਤਾਂ ਬਈ ਅੰਨੇ ਹੋ ਜਾਂਦੇ ਆ।
25 ਕੁ ਨੂੰ ਮਸਾਂ ਵਿਕੀ ਉਦੋਂ ਤਾਂ।
ਹੁਣ ਤਾਂ 2 ਕਰੋੜ ਦਾ,
ਫੇਰ 25 ਲੱਖ ਨੂੰ ਕਿੱਲਾ ਵੇਚਤਾ।
25 ਨੂੰ ਕਿੱਲਾ
ਹੁਣ ਉਹੀ 2 ਕਰੋੜ ਦਾ ਕਿੱਲਾ ਅੱਜ।
ਹਾਂ ਹਾਂ, ਰੋਈ ਚੱਲ ਹੁਣ ਤੂੰ ਮਿਲ ਕੇ ਚੱਲ ਯਾਰ।
2 ਸਾਲ ਤਾਂ ਪਹਿਲਾਂ ਊਂ ਭੌਂਕਦਿਆਂ ਦੇ ਲੰਘ ਇਹਨਾਂ ਦੇ, ਅੱਜ ਭੇਜਦੇ ਆ ਕੱਲ ਭੇਜਦੇ ਆ।
ਹਾਂ, ਨਹੀਂ ਪਹਿਲਾਂ ਕਿਉਂ ਰੌਲਾ ਪਾਇਆ? ਅਸਲ 'ਚ ਪਤਾ ਗੱਲ ਕੀ ਹੈ ਯਾਰ, ਹੁਣ ਭਾਨਾ ਸਿੱਧੂ ਨਹੀਂ ਉਹ ਮਤਲਬ ਕੀ ਹੈ ਪੈਸੇ ਬਣਾਉਣ ਦਾ, ਠੀਕ ਹੈ, ਫਿਰ ਉਹ ਲੋਕ ਉਹਦੇ ਕੋਲ ਜਾ ਕੇ ਬਹਿ ਜਾਂਦੇ ਆ ਵੀ ਭਾਨਾ ਸਾਡਾ ਹੱਲ ਕਰਾਊਗਾ।
ਪਹਿਲਾਂ ਸਾਨੂੰ ਆਇਆ ਸੀ ਵੀ
ਹਾਂ, ਉਹਦੇ 10 ਤਾਂ ਭਾਨੇ ਦੀ ਇਹਨੂੰ ਵੀ ਪਾਈ ਆ ਕਿਸੇ ਨੇ
ਮੈਨੂੰ ਵੀ ਦੱਸ ਤਾਂ ਪਾਈ ਐ, ਮੈਨੂੰ ਵੀ ਪਾਈ ਆ। ਉਹ ਇੱਧਰ ਹੈਗਾ
ਕੋਟ ਦੁੰਨੇ।
ਕੋਟ ਦਿੰਦੇ।
ਕੋਟ ਦਿੰਦੇ।
ਹਾਂ
ਹਾਂ,
ਤੇ ਹੁਣ ਮੇਰੀ ਗੱਲ ਸੁਣ, ਭਾਨਾ ਇਕੱਲਾ ਕੀ ਕਰੇ? ਤੁਸੀਂ ਪੈਸੇ ਨਾ ਦਿਓ ਯਾਰ।
ਹਾਂ, ਜਿਹੜੇ ਆਪ ਦੀਆਂ ਫਸਦੇ ਜਾ ਕੇ ਉਦੋਂ ਭਾਨੇ ਨੂੰ ਪੁੱਛ ਕੇ ਦਿੰਦੇ ਨੇ ਪੈਸੇ,
ਆ ਭਾਨੇ ਦਾ ਤਾਂ ਕੀ ਕਸੂਰ ਹੈ ਇਹ 'ਚ?
ਹਾਂ, ਭਾਨੇ ਨੂੰ ਪੁੱਛ ਕੇ ਦਿੰਦੇ ਉਦੋਂ, ਠੀਕ ਹੈ।
ਨਹੀਂ ਦਿੱਤੇ ਪੁੱਛ ਕੇ। ਨਾ ਨਾ,
ਫਿਰ ਤੁਸੀਂ ਏਜੰਟਾਂ ਦੀ ਗੱਲ ਪੈਂਦੇ ਹੋ ਯਾਰ। ਵੇਖ ਨਾ ਤਾਂ ਬਾਪੂ ਵੇ ਮੇਰੀ ਗੱਲ ਸੁਣ ਇੱਕ ਮਿੰਟ, ਆਪਾਂ ਜੇ ਕਿਸੇ ਦੁਕਾਨ ਤੇ ਜਾਂਦੇ ਆ, ਕੋਈ ਲੀੜਾ ਕੱਪੜਾ ਲੈਣ ਜਾਂਦੇ ਆ, ਸਬਜ਼ੀ ਸੁਬਜ਼ੀ ਲੈਣ ਜਾਂਦੇ ਆ, ਆਪਾਂ ਨੂੰ ਬੁਲਾਉਂਦੇ ਆ ਕਿ ਆਪਾਂ ਆਪ ਜਾਂਦੇ ਆ ਲੈਣ?
ਉਹ ਜੇ ਖਰ ਉਦੋਂ ਪੁੱਛਦੇ ਤਾਂ ਕੋਈ ਨਾ ਕੋਈ ਚੰਗਾ ਬੰਦਾ ਦੇ ਦਿੰਦਾ ਵੀ ਇਹ ਉਹਦੇ ਕੋਲ। ਹੈਂ। ਹੂੰ, ਆਪਾਂ ਆਪ ਜਾਂਦੇ ਆ, ਲੋੜ ਹੁੰਦੀ ਆਪਦੀ ਲੋੜ ਨੂੰ
ਆਪ ਜਾਣੇ।
ਤੇ ਫਿਰ ਹੁਣ ਜੇ ਤੂੰ ਏਜੰਟਾਂ ਕੋਲੇ ਗਿਆ, ਅਸੀਂ ਤਾਂ ਏਜੰਟ ਨੂੰ ਮਾੜਾ ਤਾਂ ਨਹੀਂ ਕਹਿੰਦੇ, ਗਲਤੀ ਤਾਂ ਤੇਰੀ ਹੈ।
ਜਾਂਦਾ ਹਰੇਕ ਬੰਦਾ।
ਕਿਉਂ ਮੁੰਡੇ ਨੂੰ ਕਿਉਂ ਭੇਜਿਆ?
ਜਿਹੜਾ ਤੂੰ ਐਡ ਦੇਖ ਕੇ ਵਗ ਗਿਆ, ਕੋਈ ਐਡ ਵੀ ਜਿਹੜਾ ਚੱਜ ਦਾ ਬੰਦਾ ਕੋਈ ਲਾਉਂਦਾ ਨਾ, ਉਹ ਦੇਖ ਕੇ ਲਾਵੇ ਬਾਈ, ਠੀਕ ਹੈ।
ਹਾਂ,
ਜਿਹੜਾ ਚੱਕ ਕੇ ਨੰਬਰ, ਇਸ ਗਲਤੀ ਇਹਦੀ ਹੈ, ਏਜੰਟ ਦਾ ਹੀ ਕੀ ਕਰ ਤੂੰ ਹੁਣ?
ਗਲਤੀ ਤਾਂ ਫਿਰ ਇਹਦੀ ਵੀ ਹੋਣਾ। ਹਾਂ, ਹੂੰ,
ਜੇ ਗਲਤੀ ਤਾਂ ਭੁਗਤਦਾ ਫਿਰਦਾ।
ਹਾਂ, ਤੂੰ ਤਾਂ ਮਰਨ ਲੱਗਿਆ ਸੀ ਹੁਣ,
ਉਹ ਨਿਬੜ ਜਾਂਦਾ ਕੰਮ, ਤੁਸੀਂ ਆ ਗਏ ਮੌਕੇ ਤੇ, ਕੁਛ ਨਹੀਂ ਹੁੰਦਾ ਤੇ ਹੁਣ ਤਾਂ ਹੋ ਗਿਆ ਹੁੰਦਾ ਕੰਮ।
ਉਹ ਕੰਮ ਤਾਂ ਹੋਣ ਨੂੰ ਹੋ ਜਾਂਦਾ।
ਤੇ ਤੇਰੇ ਪੋਤੇ ਰੁੱਲ ਜਾਂਦੇ, ਤੇਰੀ ਨਹੁੰ ਰੁੱਲ ਜਾਂਦੀ, ਤੇਰੀ ਘਰ ਵਾਲੀ ਰੁੱਲ ਜਾਂਦੀ।
ਹਾਂ, ਪਰਿਵਾਰ ਸਾਰਾ ਘਰ ਪੱਟਿਆ ਜਾਂਦਾ।
ਸੋ ਬਾਈ ਵੀਡੀਓ ਕਿਵੇਂ ਲੱਗੀ ਇਹ ਸ਼ੇਅਰ ਕਰ ਦਿਓ ਜੀ। ਇਹ ਜਿਹੜੇ ਸਾਡੇ ਵਧੀਆ ਮਤਲਬ ਇਮੀਗ੍ਰੇਸ਼ਨ ਵਾਲੇ ਆ, ਜਿਵੇਂ ਜਗਦੀਪਪੁਰੀ ਜੀ ਹੋ ਗਏ, ਬਹੁਤ ਵਧੀਆ ਮੋਗੇ ਤੋਂ ਆ, ਉਹੋ ਜਿਹੇ ਭਰਾਵਾਂ ਕੋਲੇ ਜਾਓ ਜਿਹੜੇ ਜੈਨੂਅਨ ਕੰਮ ਕਰਦੇ ਆ। ਆਸਟ੍ਰੇਲੀਆ ਦਾ ਕੱਲਾ ਸਿਰਫ ਓਨਲੀ ਆਸਟ੍ਰੇਲੀਆ ਦਾ ਵੀਜ਼ਾ ਲਾਉਂਦੇ ਆ ਤੇ ਬਹੁਤ ਵਧੀਆ ਇਨਸਾਨ ਹੈ, ਮਿਲਣਸਾਰ। ਉਹਨਾਂ ਨੇ ਵੀਜ਼ੇ ਬਹੁਤ ਲਵਾਏ ਆ। ਵੀਜ਼ਾ ਜਿਹੜਾ ਆਉਂਦਾ ਵੀਜ਼ਾ ਲਵਾਉਂਦੇ ਆ, ਉਹਦੀ ਉਹ ਫੋਟੋ ਵੀ ਪਾਉਂਦੇ ਆ, ਡਿਟੇਲ ਵੀ ਦਿੰਦੇ ਆ, ਪ੍ਰੂਫ ਵੀ ਦਿੰਦੇ ਆ। ਤੇ ਬਾਈ ਕੇਸਰ ਕੀ ਕਹਿਣਾ ਚਾਹੁੰਦੇ ਆ ਜਿਹੜੇ ਮਾੜੇ ਏਜੰਟਾਂ ਕੋਲੇ ਆਪਾਂ ਜਾ ਕੇ ਫਸ ਜਾਂਦੇ ਆ?
ਬਈ ਮਾੜਿਆਂ ਕੋਲੇ ਨਾ ਫਸੋ, ਵਧੀਆ ਏਜੰਟ ਆ ਜਿਹੜੇ ਉਹਨਾਂ ਕੋਲੇ ਜਾਓ।
ਚੰਗੇ ਵੀ ਹੈਗੇ ਆ।
ਫਿਰ ਆਪਾਂ ਕਹਿੰਦੇ ਵੀ ਚੰਗਿਆਂ ਕੋਲੇ ਜਾਓ। ਮੈਂ ਪਹਿਲਾਂ ਕਹਿ ਕੇ ਹਟਿਆ ਬਾਈ, ਕਿੰਨੇ ਦਫ਼ਤਰ ਬੰਦ ਕਰਾਏ ਆ, ਬਹੁਤ, ਘੱਟੋ ਘੱਟ 25 ਦਾ ਮੇਰੇ ਦੇਖਣ ਦੀ ਗੱਲ ਆ ਜਿਹੜੇ ਬੰਦ ਪਏ ਜਮਾਂ।
ਹੂੰ ਹੂੰ ਦੁਨੀਆ 'ਚ ਚੰਗੇ ਵੀ ਮਾੜੇ ਵੀ ਆ।
ਹਾਂ,
ਆਪਾਂ ਮਾੜਿਆਂ ਕੋਲੇ ਕਿਉਂ ਜਾਂਦੇ ਆ, ਚੰਗੇ ਕੋਲੇ ਕਿਉਂ ਨਹੀਂ ਜਾਂਦੇ?
ਉਦੋਂ ਬਈ ਅੰਨੇ ਹੋ ਜਾਂਦੇ ਲੋਕ, ਕੁਛ ਨਹੀਂ ਦਿਖਦਾ, ਬਸ ਕੱਲੀਆਂ ਐਡਾਂ ਦੇਖ
ਹਾਂ,
ਉਹ
ਕੇ
ਸੋ
ਗੱਲਾਂ ਹੀ ਇਹੋ ਜਿਹੀਆਂ ਉਹਨਾਂ ਦੀਆਂ,
ਜਾਂ ਨੰਬਰ ਲਿਖੇ ਪਏ ਹੁੰਦੇ ਆ ਕੰਧਾਂ ਤੇ,
ਪਹਿਲਾਂ ਤੁਸੀਂ ਪੈਸਾ ਫਸਾ ਲੈਂਦੇ ਹੋ, ਫਿਰ ਤੁਸੀਂ ਮਰਦੇ ਹੋ, ਰੌਲਾ ਪਾਉਂਦੇ ਹੋ, ਫਿਰ ਭਾਨੇ ਕੋਲੇ ਜਾਂਦੇ ਹੋ, ਹੈਂ।
ਫਿਰ ਭਾਨੇ ਵਰਗਿਆਂ ਦੇ ਜਾਂਦੇ ਆ ਵਿਚਾਰਿਆਂ ਦੇ।
ਉਹ ਗੱਲਾਂ ਹੀ ਇਹੋ ਜਿਹੀਆਂ ਉਹਨਾਂ ਦੀਆਂ ਕਰਦੇ ਨੇ ਉਹ।
ਸੋ ਬਾਈ ਵੀਡੀਓ ਕਿਵੇਂ ਲੱਗੀ? ਸਾਡੀ ਫਿਲਮ ਸੀਗੀ, ਮੈਸੇਜ ਦਿੱਤਾ ਹੈ, ਬਾਹਰ ਜਾਣ ਦੀ ਬਜਾਏ ਆਪਦੇ ਬੱਚਿਆਂ ਨੂੰ ਇੱਥੇ ਸੈੱਟ ਕਰੋ, ਇੱਥੇ ਕੰਮ ਤੋਰ ਦਿਓ, ਇੱਥੇ ਕੰਮ ਬਹੁਤ ਹੈ।
ਹਾਂ, ਇੱਥੇ ਕੰਮ ਕਰ ਲਓ ਬਾਈ। ਹਾਂ।
ਵੀਡੀਓ ਕਿਵੇਂ ਲੱਗੀ ਸ਼ੇਅਰ ਕਰ ਦਿਓ। ਸਤਿ ਸ਼੍ਰੀ ਅਕਾਲ ਜੀ, ਧੰਨਵਾਦ।